Khabar Dhuri ਤੋਂ ਹੈ, ਜਿੱਥੇ ਦੇ ਵਾਰਡ ਨੰਬਰ ਦੋ ਧਰਮਪੁਰਾ ਮਹੱਲਾ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਚੱਲਦੇ ਗੁੱਸੇ ਵਿੱਚ ਆਏ ਮਹੱਲਾ ਨਿਵਾਸੀਆਂ ਨੇ ਧੂਰੀ ਦੇ ਮਲੇਰਕੋਟਲਾ ਬਾਈਪਾਸ ਤੇ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ। ਮਹੱਲਾ ਨਿਵਾਸੀਆਂ ਦਾ ਕਹਿਣਾ ਸੀ ਕਿ ਪਿਛਲੇ ਕਈ ਮਹੀਨੇ ਤੋਂ ਉਹ ਨਗਰ ਕੌਂਸਲ ਅਤੇ ਮੁੱਖ ਮੰਤਰੀ ਦੇ ਦਫ਼ਤਰ ਦੇ ਚੱਕਰ ਲਗਾ ਰਹੇ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਮੁੱਖ ਮੰਤਰੀ ਦੇ ਦਫ਼ਤਰ ਦੇ ਅਧਿਕਾਰੀ ਵੀ ਉਹਨਾਂ ਦੇ ਮਹੱਲੇ ਦਾ ਦੌਰਾ ਕਰਕੇ ਜਾ ਚੁੱਕੇ ਹਨ, ਪਰ ਕਿਸੇ ਨੇ ਉਹਨਾਂ ਦੀ ਕੋਈ ਸਾਰ ਨਾ ਲਈ, ਜਿਸ ਦੇ ਚੱਲਦੇ ਉਹ ਮਜਬੂਰਨ ਸੜਕਾਂ ਤੇ ਉਤਰ ਰਹੇ ਹਨ ਅਤੇ ਸੜਕ ਜਾਮ ਕਰਕੇ ਪ੍ਰਦਰਸ਼ਨ ਕਰ ਰਹੇ ਹਨ। ਉਧਰ ਵਿਭਾਗ ਦੇ ਐਸਡੀਓ ਦਾ ਕਹਿਣਾ ਹੈ ਕਿ ਸੀਵਰੇਜ ਦੀ ਕੋਈ ਸਮੱਸਿਆ ਕਾਰਨ ਮਹੱਲੇ ਵਿੱਚ ਪਾਣੀ ਜਮ੍ਹਾਂ ਹੈ ਅਤੇ ਪਾਣੀ ਦੇ ਨਿਕਾਸੀ ਲਈ ਉਹਨਾਂ ਵੱਲੋਂ ਟੈਂਕਰ ਭੇਜੇ ਗਏ ਹਨ, ਜੋ ਕਿ ਮਹੱਲੇ ਵਿੱਚ ਜਮ੍ਹਾਂ ਪਾਣੀ ਨੂੰ ਕੱਢ ਰਹੇ ਹਨ ਅਤੇ ਜਲਦ ਹੀ ਇਹਨਾਂ ਦੀ ਇਹ ਸਮੱਸਿਆ ਦਾ ਹੱਲ ਹੋ ਜਾਵੇਗਾ। ਪਰ ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਉਹ ਇਸੇ ਤਰ੍ਹਾਂ ਸੜਕ ਤੇ ਡਟੇ ਰਹਿਣਗੇ ਅਤੇ ਉਹਨਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਦਾ ਕੋਈ ਮੁੱਲ ਨਹੀਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ। ਮਾਨ ਸਾਹਿਬ, ਕਦੇ ਧੂਰੀ 'ਚ ਵੀ ਹਫ਼ਤਾ ਦਸ ਦਿਨ ਕੱਢ ਲਓ, ਪਤਾ ਲੱਗ ਜੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਲਓ।
ਭਾਈ ਜੀ, ਸਾਡੇ ਮਹੱਲੇ 'ਚ ਲਗਾਤਾਰ ਦੋ ਸਾਲ ਤੋਂ ਸੀਵਰੇਜ ਦੀ ਸਮੱਸਿਆ ਆ ਰਹੀ ਆ। ਧਰਮਪੁਰਾ ਮਹੱਲਾ, ਵਾਰਡ ਨੰਬਰ ਦੋ, ਸੀਐਮ ਸਿਟੀ ਧੂਰੀ। ਤੇ ਸਾਡੇ ਮਹੱਲੇ 'ਚ ਲਗਾਤਾਰ ਦੋ ਸਾਲ ਤੋਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਜੀ। ਅਸੀਂ ਇਹਦੇ ਲਈ ਸਾਰੇ ਕਿਤੇ ਐਪਲੀਕੇਸ਼ਨਾਂ ਪਾ ਕੇ ਦੇਖ ਲਈਆਂ ਜੀ, ਚੰਡੀਗੜ੍ਹ ਵੀ ਪਾ ਕੇ ਦੇਖ ਲਈਆਂ, ਧੂਰੀ ਸੀਵਰੇਜ ਬੋਰਡ ਵਾਲਿਆਂ ਨੂੰ ਵੀ ਕਹਿਤਾ, ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਕਮੇਟੀ 'ਚ ਵੀ, ਸੀਐਮ ਆਫਿਸ 'ਚ ਵੀ। ਸਾਡਾ ਦਲਵੀਰ ਢਿੱਲੋਂ ਜੀ ਆ ਕੇ ਹਾਲ ਵੀ ਦੇ ਗਏ, ਘੁੱਲੀ ਸਾਹਿਬ ਵੀ ਆ ਕੇ ਹਾਲ ਦੇ ਕੇ ਸਾਰਾ ਦੇਖ ਗਏ, ਪਰ ਕੋਈ ਹੱਲ ਨਹੀਂ। ਹਰੇਕ ਵਾਰੀ ਸਾਨੂੰ ਇੱਕ ਮਹੀਨੇ ਦਾ ਲੋਲੀਪੋਪ ਦੇ ਕੇ ਇਹ ਘਰੇ ਤੋਰ ਦਿੰਦੇ ਨੇ ਜੀ। ਘੱਟੋ ਘੱਟ ਛੇ ਮਹੀਨਿਆਂ ਤੋਂ ਲਗਾਤਾਰ ਇਹ ਸਾਡਾ ਇੱਕ ਮਹੀਨੇ ਵਾਲਾ ਪ੍ਰੋਸੈਸ ਚੱਲ ਰਿਹਾ ਜੀ, ਤੇ ਸਾਨੂੰ ਹੁਣ ਵੀ ਇੱਕ ਮਹੀਨੇ ਵਾਲਾ ਪ੍ਰੋਸੈਸ ਚੱਲ ਰਿਹਾ। ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਹ ਮਿੱਠੀ ਗੋਲੀ ਨਾ ਦਿੱਤੀ ਜਾਵੇ ਤੇ ਸਾਡਾ ਹੱਲ ਹੋਵੇ। ਤੇ ਅਸੀਂ ਬਹੁਤ ਪਰੇਸ਼ਾਨ ਆ, ਸਾਡੇ ਜਵਾਕ ਨੇ ਛੋਟੇ ਛੋਟੇ, ਬਿਮਾਰ ਹੋ ਰਹੇ ਨੇ। ਸਾਡੇ ਲਈ ਰਿਟਰਨ 'ਚ ਐਪਲੀਕੇਸ਼ਨਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ ਉਹ ਪਈਆਂ ਨੇ ਜੀ। ਅਸੀਂ ਡੀਸੀ ਦਫ਼ਤਰ ਵੀ ਤੱਕ ਵੀ ਜਾ ਆਏ, ਅਸੀਂ ਸਾਰੇ ਕਿਤੇ ਜਾ ਆਏ ਜੀ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋਈ। ਕੱਲ ਅਸੀਂ ਸੀਐਮ ਆਫਿਸ 'ਚ ਛੇ ਸੱਤ ਜਣੇ ਗਏ ਸੀ ਇਕੱਠੇ ਹੋ ਕੇ, ਸੀਐਮ ਆਫਿਸ 'ਚ ਛੇ ਸੱਤ ਜਣੇ ਗਏ ਸੀ ਇਕੱਠੇ ਹੋ ਕੇ, ਤੇ ਸਾਨੂੰ ਕਹਿੰਦੇ ਬੈਠੋ ਵੇਟਿੰਗ ਰੂਮ 'ਚ, ਅਸੀਂ ਤੁਹਾਡੀ ਮੀਟਿੰਗ ਕਰਾਉਂਦੇ ਹਾਂ। ਸਾਨੂੰ ਅੰਦਰ ਵਾੜ ਕੇ ਜੀ ਉਹਨਾਂ ਨੇ ਸਾਰੇ ਅਫਸਰ ਸਾਹਿਬਾਨਾਂ ਨੂੰ ਉੱਥੋਂ ਰਵਾਨਾ ਕਰਤਾ। ਅਸੀਂ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਹੋਵੇ, ਸਾਨੂੰ ਐ ਮਿੱਠੇ ਲੋਲੀਪੌਪ ਨਾ ਦੇਣ ਇਹ। ਅਸੀਂ ਬਹੁਤ ਔਖੇ ਹਾਂ, ਸਾਡੇ ਛੋਟੇ ਛੋਟੇ ਬੱਚੇ ਨੇ, ਬਿਮਾਰ ਹੋ ਰਹੇ ਨੇ ਜੀ। ਅਸੀਂ ਬਹੁਤ ਦੂਰ ਦੂਰ ਤੱਕ ਜਾ ਆਏ ਜੀ, ਅਸੀਂ ਚੰਡੀਗੜ੍ਹ ਤੱਕ ਵੀ ਜਾ ਆਏ, ਆਨਲਾਈਨ ਕੰਪਲੇਂਟਾਂ ਵੀ ਪਾ ਲਈਆਂ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਜੀ।
ਅਗਰ ਨਹੀਂ ਸੁਣਦੇ ਫਿਰ ਅਗਲਾ ਕੀ ਕਰੋਗੇ? ਹੁਣ ਤਾਂ ਧਰਨਾ ਲਾ ਰੱਖਿਆ ਤੁਸੀਂ।
ਜਦੋਂ ਨਹੀਂ ਸੁਣਦੇ ਜੀ, ਦੇਖੋ ਅਸੀਂ ਧਰਨਾ ਲਾ ਰਹੇ, ਇਹ ਇਕੱਠ ਫਿਰ ਵੱਡਾ ਪੱਕਾ ਧਰਨਾ ਲੱਗ ਜੂ, ਵੱਧ ਤੋਂ ਵੱਧ ਰੋਸ ਹੋਊ, ਫਿਰ ਸਾਡੇ ਨਾਲ ਹੋਰ ਵੀ ਜਥੇਬੰਦੀਆਂ ਜੁੜਨਗੀਆਂ, ਸਾਡੇ ਸਾਰੇ ਭਰਾ ਸਾਹਿਬਾਨ ਆਉਣਗੇ। ਹਜੇ ਅਸੀਂ ਛੋਟਾ ਇੱਕ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਹਾਂ ਵੀ ਸਾਡਾ ਹੱਲ ਕਰੋ, ਨਹੀਂ ਅਸੀਂ ਇਹਨੂੰ ਇੱਕ ਵੱਡਾ ਬਦਲਾਅ ਦਾ ਰੂਪ ਪੈਦਾ ਕਰਾਂਗੇ। ਸਾਨੂੰ ਜੋ ਚਾਹੀਦਾ ਸਾਡਾ ਹੱਲ ਕਰੋ। ਦੇਖੋ ਸਾਡੇ ਮਹੱਲੇ 'ਚ ਜਾ ਕੇ ਜਾਇਜ਼ਾ ਲਿਆ ਜਾਵੇ ਵੀ ਕਿੰਨਾ ਬੁਰਾ ਹਾਲ ਆ। ਅਸੀਂ ਬਹੁਤ ਪਰੇਸ਼ਾਨ ਆ ਜੀ, ਅਸੀਂ ਤੰਗ ਆ ਕੇ ਕਹਿੰਦੇ ਆ, ਪਰ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ। ਜੇਈ ਸੀਵਰੇਜ ਬੋਰਡ ਦਾ ਕਹਿੰਦਾ ਮੇਰੇ ਹੱਥ ਖੜੇ ਨੇ, ਐਮਸੀ ਦਾ ਹੱਥ ਆ, ਐਮਸੀ ਸਾਡੇ ਨਾਲ ਜਾ ਸਕਦਾ, ਦੇਖੋ ਚਾਹੇ ਕਰੇ ਨਾ ਕਰੇ ਉਹਦੇ ਉਹ ਹੈ ਜੀ, ਠੀਕ ਹੈ। ਸਾਰੇ ਕਹਿੰਦੇ ਸਾਡੇ ਹੱਥ ਖੜੇ ਨੇ, ਜੇਈ ਕਹਿੰਦਾ ਸਾਡੇ ਹੱਥ ਨੇ, ਕਮੇਟੀ ਅੰਡਰ ਦੇਤਾ, ਠੇਕੇ ਤੇ ਦੇਤਾ, ਠੇਕੇ ਤੇ ਹੁਣ ਠੇਕੇ ਵਾਲੇ ਹੜਤਾਲ ਤੇ ਬੈਠੇ ਨੇ, ਅਸੀਂ ਗੰਦ 'ਚ ਥੋੜੀ ਬੈਠਾਂਗੇ, ਸਾਡਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਜੀ।
ਪਾਣੀ ਦਾ ਜੀ ਧਰਮਪੁਰੇ ਮਹੱਲੇ 'ਚ ਬਹੁਤ ਪਾਣੀ ਖੜਦਾ, ਸੱਤ ਅੱਠ ਮਹੀਨੇ ਹੋ ਗਏ। ਸਾਰਿਆਂ ਦਫ਼ਤਰਾਂ 'ਚ ਚਲੇ ਗਏ, ਐਮਸੀ ਦੀ ਵੀ ਬਹੁਤ ਮਿੰਨਤਾਂ ਕੀਤੀਆਂ, ਵਾਰੀ-ਵਾਰੀ ਮਤਲਬ ਆਉਂਦੇ ਰਹੇ, ਨਿਕਲ ਜੂਗਾ, ਹੱਲ ਹੋ ਜੂਗਾ, ਹੱਲ ਹੋ ਜੂ, ਪਰ ਹੱਲ ਕੋਈ ਨਹੀਂ ਹੋ ਰਿਹਾ। ਫਿਰ ਵੀ ਅਸੀਂ ਇੰਨੇ ਪਾਣੀ 'ਚ ਖੜਦਾ, ਸਾਡੇ ਘਰਾਂ ਦੀਆਂ ਨਿਉਆਂ ਦਬ ਗਈਆਂ। ਕੌਣ ਜ਼ਿੰਮੇਵਾਰ ਆ? ਸਰਕਾਰ ਜ਼ਿੰਮੇਵਾਰ ਹੈ। ਸਾਡੇ ਬੱਚੇ ਬਿਮਾਰ ਨੇ, ਅਸੀਂ ਸਾਰੇ ਬਿਮਾਰ ਆ, ਦਵਾਈਆਂ ਲੈ ਲੈ ਕੇ ਅਸੀਂ ਜਾ ਰਹੇ ਹਾਂ ਕੰਮਾਂ ਤੇ, ਪਾਣੀ ਦੇ ਵਿੱਚ ਦੀ, ਗੰਦੇ ਪਾਣੀ ਵਿੱਚ ਦੀ ਲੰਘਦੇ ਹਾਂ ਤੇ ਇੰਨਾ ਮਤਲਬ ਬਦਬੂ ਮਾਰਦੀ ਆ ਕਿ ਅਸੀਂ ਤਾਂ ਅੰਦਰ ਵੀ ਨਹੀਂ ਵੜ ਵੜ ਕੇ ਬੈਠ ਸਕਦੇ, ਨਾ ਰੋਟੀ ਖਾ ਸਕਦੇ ਆ, ਨਾ ਪਾਣੀ ਪੀ ਸਕਦੇ, ਇੰਨੀ ਬਦਬੂ ਮਾਰਦੀ ਆ। ਅਸੀਂ ਮਤਲਬ ਸਾਡੇ ਘਰ ਦੇ ਵਿੱਚ ਇੰਨਾ ਮਤਲਬ ਸਾਰੇ ਮੁਹੱਲੇ 'ਚ ਗੰਦ ਆ ਨਾ, ਕੋਈ ਨਹੀਂ ਸੁਣ ਰਿਹਾ।
ਕਿਤੇ ਗਏ ਨੀ ਦਫ਼ਤਰ 'ਚ ਕਿਸੇ ਜੀ?
ਸਾਰੇ ਦਫ਼ਤਰਾਂ 'ਚ ਜਾ ਕੇ ਦੇਖ ਲਿਆ ਜੀ, ਕੋਈ ਸੁਣਵਾਈ ਨਹੀਂ ਹੈਗੀ।
ਹਾਂਜੀ, ਮੰਗ ਕੀ ਕਰਦੇ ਹੋ ਹੁਣ ਤੁਸੀਂ?
ਸਾਡੇ ਅ, ਪਾਣੀ ਦਾ ਸੀਵਰੇਜ ਦਾ ਹੱਲ ਹੋਣਾ ਚਾਹੀਦਾ ਜੀ, ਸਾਫ ਸਫਾਈ ਹੋਣੀ ਚਾਹੀਦੀ ਆ, ਗਲੀ ਉੱਚੀ ਹੋਣੀ ਚਾਹੀਦੀ ਆ।
ਕੀ ਨਾ ਬੇਬੇ,
ਮਹਿੰਦਰ ਕੌਰ ਹੈ ਜੀ।
ਮਸਲਾ ਕੀ ਹੈ ਅੱਜ ਤੁਸੀਂ ਧਰਨਾ ਲਾਇਆ?
ਪਾਣੀ ਦਾ ਹੱਲ ਕਰੋ ਜੀ। ਸਾਡਾ ਪਾਣੀ ਅੱਜ ਅੱਠ ਨੌਂ ਮਹੀਨੇ ਹੋ ਗਏ ਜੀ ਪਾਣੀ ਖੜੇ ਨੂੰ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਸਾਨੂੰ ਲਾਰਾ ਲਾ ਦਿੰਦੇ ਨੇ, ਦਸ ਦਿਨ ਰੁਕ ਜਾਓ, ਅੱਠ ਦਿਨ ਰੁਕ ਜਾਓ। ਅਸੀਂ ਦਸ ਦਿਨ ਰੁਕ ਜਾਂਦੇ ਹਾਂ। ਐਂ ਕਰਦੇ ਕਰਦੇ ਸਾਨੂੰ ਜੀ ਅੱਠ ਮਹੀਨੇ ਹੋ ਗਏ। ਅਸੀਂ ਬਹੁਤ ਨਰਕ ਭੋਗ ਰਹੇ ਹਾਂ। ਸੀਵਰ ਦਾ ਗੰਦਾ ਪਾਣੀ, ਲੈਟਰਿੰਗ ਸਾਡੇ ਬਾਹਰ 'ਚ ਫਿਰਦੀ ਹੈ। ਬੱਚੇ ਸਕੂਲ ਜਾਣ ਤੋਂ ਰਹਿ ਜਾਂਦੇ ਨੇ ਜੀ। ਬੱਚਿਆਂ ਨੂੰ ਗੋਦੀ ਚੱਕ ਕੇ ਲੰਘਾਉਣਾ ਪੈਂਦਾ, ਗੋਦੀ ਚੱਕ ਕੇ ਲਿਆਉਣਾ ਪੈਂਦਾ ਜੀ। ਬੱਚਿਆਂ ਦੀਆਂ ਵਰਦੀਆਂ ਖਰਾਬ ਹੁੰਦੀਆਂ। ਸਾਡੀ ਇਹੀ ਮੰਗ ਹੈ ਕਿ ਸਾਡਾ ਮਸਲਾ ਹੱਲ ਹੋਵੇ ਜੀ, ਸਾਡੇ ਪਾਣੀ ਦੀ ਨਿਕਾਸੀ ਕੀਤੀ ਜਾਵੇ।
ਬੇਬੇ, ਮੁੱਖ ਮੰਤਰੀ ਦਾ ਦਫ਼ਤਰ ਇੱਥੇ ਆ, ਕਦੇ ਗਏ ਨਹੀਂ ਉੱਥੇ ਤੁਸੀਂ?
ਗਏ ਸੀ ਜੀ, ਉਹਨਾਂ ਨੇ ਸਾਨੂੰ ਬਸ ਲਾਰਾ ਲਾ ਦਿੰਦੇ ਨੇ ਜੀ, ਲਾਰਾ ਲਾ ਕੇ ਸਾਨੂੰ ਮੋੜ ਦਿੰਦੇ ਨੇ ਜੀ, ਤੁਸੀਂ ਚੱਲੋ ਜੀ, ਤੁਹਾਡਾ ਕੰਮ ਹੋ ਜੂ। ਫਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਮੈਨੂੰ ਨਾ ਇਹ ਵਾਰਡ ਨੰਬਰ ਵਾਲਿਆਂ ਨੇ ਸੁਨੇਹਾ ਦਿੱਤਾ ਸੀ ਵੀ ਅਸੀਂ ਧਰਨਾ ਲਾ ਰਹੇ ਹਾਂ ਗੰਦੇ ਪਾਣੀ ਦਾ। ਪਹਿਲਾਂ ਵੀ ਮੈਨੂੰ ਇਹਨਾਂ ਨੇ ਕਈ ਵਾਰ ਬੁਲਾਇਆ, ਮੈਨੂੰ ਮੁਸ਼ਕਲਾਂ ਦਿਖਾਈਆਂ ਨੇ, ਗੰਦਾ ਪਾਣੀ ਖੜਾ ਗਲੀਆਂ 'ਚ। ਮੈਂ ਵੀ ਮੰਗ ਪੱਤਰ ਦਿੱਤੇ ਨੇ, ਪਰ ਇਸ ਗੰਦੇ ਪਾਣੀ ਦਾ ਹੱਲ ਨਹੀਂ ਹੋਇਆ। ਦੇਖੋ, ਮੈਡੀਕਲ ਲਾਈਨ ਦੇ ਵਿੱਚ, ਮੈਡੀਕਲ ਸਟੱਡੀ ਦੇ ਵਿੱਚ ਸਭ ਤੋਂ ਪਹਿਲੀ ਇਹੀ ਸ਼ਰਤ ਆਉਂਦੀ ਹੈ ਵੀ ਤੁਹਾਡੇ ਆਲੇ ਦੁਆਲੇ ਗੰਦਾ ਪਾਣੀ ਨਹੀਂ ਖੜਾ ਹੋਣਾ ਚਾਹੀਦਾ, ਜਿਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ। ਇਹ ਤਾਂ ਪਾਣੀ ਆਪਾਂ ਘਰੇ, ਡਾਕਟਰ ਆਪਾਂ ਨੂੰ ਕਹਿੰਦੇ ਨੇ ਬਾਲਟੀ 'ਚ ਵੀ ਗੰਦਾ ਪਾਣੀ ਨਾ ਹੋਵੇ। ਇਹ ਤਾਂ ਸਾਰੀਆਂ ਗਲੀਆਂ ਭਰਿਆ ਪਿਆ, ਸਾਰਾ ਧੂਰੀ ਭਰਿਆ ਪਿਆ। ਜਦੋਂ ਨਾ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਦੋਂ ਕੁਛ ਕੁ ਬੰਦੇ ਨਾ ਕੁਛ ਕੁ ਸੀਵਰੇਜ ਦੇ ਉਹਦੇ ਮੂਹਰੇ ਨਾ ਬੋਰੀਆਂ ਲਾਏ ਆਉਂਦੇ ਹੁੰਦੇ ਸੀ, ਤਾਂ ਪਾਣੀ ਭਰ ਕੇ ਉਹ ਲਾਈਵ ਹੋ ਜਾਂਦੇ ਨੇ। ਹੁਣ ਉਹ ਲੋਕ ਕਿੱਥੇ ਨੇ?
ਤਾਂ ਸੀਐਮ ਨੂੰ ਅਸੀਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸੀਐਮ ਸਾਹਿਬ, ਤੁਸੀਂ ਵੀ ਧੂਰੀ ਨੂੰ ਆਪਦਾ ਸ਼ਹਿਰ ਮੰਨੋ। ਅਸੀਂ ਧੂਰੀ ਵਾਲਿਆਂ ਨੇ ਤਾਂ ਤੁਹਾਨੂੰ ਆਪਦਾ ਮੰਨ ਲਿਆ, ਪਰ ਤੁਸੀਂ ਹਜੇ ਤੱਕ ਸਾਨੂੰ ਨਹੀਂ ਮੰਨਿਆ। ਤੁਸੀਂ ਇਕੱਲੇ ਸੀਵਰੇਜ ਦਾ ਹੱਲ ਨਹੀਂ ਕਰ ਸਕੇ, ਹੋਰ ਕੀ ਕਰੋਗੇ? ਜਦੋਂ ਸਾਨੂੰ ਲੋਕ ਪੁੱਛਦੇ ਨੇ ਧੂਰੀ 'ਚ ਕੀ ਕੀਤਾ ਸੀਐਮ ਨੇ, ਤਾਂ ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਨੂੰ ਧਰਨੇ ਦਿੱਤੇ ਨੇ, ਉਹ ਧਰਨੇ ਅਸੀਂ ਅੱਜ ਲਾ ਰਹੇ ਹਾਂ।
ਦੇਵ ਸਿੰਘ ਜੀ,
ਕੀ ਕਹਿਣਾ ਚਾਹੁੰਦੇ ਹੋ ਅੱਜ ਧਰਨੇ ਨੂੰ ਲੈ ਕੇ?
ਧਰਮਪੁਰਾ ਮੁਹੱਲਾ, ਵਾਰਡ ਨੰਬਰ ਦੋ, ਧੂਰੀ। ਸੋ ਸਾਡੀ ਇਹ ਜਿਹੜੀ ਸਮੱਸਿਆ ਹੈਗੀ ਡੇਢ ਦੋ ਸਾਲ ਤੋਂ ਚੱਲ ਰਹੀ ਹੈ, ਪਰ ਉਹਨਾਂ ਦੇ ਕਦੇ ਈਓ ਕੋਲੇ ਚਲੇ ਜਾਂਦੇ ਹਾਂ, ਕਦੇ ਸੀਵਰੇਜ ਕੋਲੇ ਵਗ ਜਾਂਦੇ ਹਾਂ, ਕਦੇ ਸੀ ਐਮ ਦਫ਼ਤਰ ਚਲੇ ਜਾਂਦੇ ਹਾਂ, ਪਰ ਕਿਤੋਂ ਵੀ ਕੋਈ ਮਸਲਾ ਹੱਲ ਨਹੀਂ ਹੋਇਆ। ਹੁਣ ਤਿੰਨ ਚਾਰ ਮਹੀਨਿਆਂ ਤੋਂ ਤਾਂ ਇੰਨੀ ਗੰਦਗੀ ਫੈਲ ਗਈ, ਉਹ ਪਾਣੀ ਪਹਿਲਾਂ ਇੱਕ ਗਲੀ 'ਚ ਸੀ, ਫਿਰ ਦੋ 'ਚ, ਹੁਣ ਤਿੰਨ ਗਲੀਆਂ ਦੇ ਵਿੱਚ ਪਾਣੀ ਘੁੰਮ ਰਿਹਾ। ਉਹ ਸੀਵਰੇਜ ਦਾ ਗੰਦਾ ਪਾਣੀ, ਨਿੱਕੇ ਨਿੱਕੇ ਬੱਚੇ, ਸਿਆਣੇ ਬਜ਼ੁਰਗ ਜਦੋਂ ਲੰਘਦੇ ਨੇ ਉਹ ਗੰਦੇ ਪਾਣੀ ਵੀ ਦੀ ਲੰਘਦੇ ਨੇ। ਕਿਸੇ ਨੇ ਗੁਰਦੁਆਰੇ ਜਾਣਾ, ਮੰਦਰ ਜਾਣਾ, ਸਕੂਲ ਜਾਣਾ, ਬੱਚਿਆਂ ਨੂੰ ਸਕੂਲ ਨੂੰ ਮੋਟਰਸਾਈਕਲ 'ਤੇ ਬਿਠਾ ਬਿਠਾ ਕੇ ਤਾਂ ਪਾਣੀ ਦੇ ਵਿੱਚੋਂ ਕੱਢਦੇ ਨੇ। ਤੁਸੀਂ ਜਾ ਕੇ ਦੇਖ ਸਕਦੇ ਹੋ ਆਪ ਵੀ ਸਾਡੀ ਹਾਲਤ ਕੀ ਹੈਗੀ। ਬਹੁਤ ਜਾਣੇ ਬਿਮਾਰ ਨੇ ਬੁਖਾਰ, ਟੱਟੀਆਂ ਉਲਟੀਆਂ ਦੇ ਨਾਲ। ਆ ਹੁਣੀ ਸਾਨੂੰ ਖਬਰ ਆਈ ਆ, ਬੰਦਿਆਂ ਨੇ ਸਾਰੇ ਪਰਿਵਾਰ ਨੇ ਆਉਣਾ ਸੀ।
ਮੈਂ ਖੁਦ ਹੀ ਬਿਮਾਰ ਪਿਆ ਪੰਜ ਦਿਨ ਦਾ।
ਆ ਐਮ ਸੀ ਸਾਹਿਬ ਨੇ ਸਾਡੇ, ਇਹ ਵੀ ਬਿਮਾਰ ਬਿਮਾਰ ਪਏ ਨੇ।
ਆ ਮੇਰੇ ਬੱਚੇ ਬਿਮਾਰ ਪਏ ਨੇ, ਰਿਪੋਰਟਾਂ ਮੇਰੀਆਂ ਮੈਂ ਦਿਖਾ
ਡੀ ਐਮ ਸੀ ਭੇਜਿਆ ਉਸ ਪਰਿਵਾਰ ਨੂੰ, ਹੁਣ ਲੈ ਕੇ ਗਏ ਨੇ ਕਿ ਇਨਫੈਕਸ਼ਨ ਹੋ ਗਈ ਹੈ। ਹਿਮਾਚਲ ਤੋਂ ਸਾਡੀਆਂ ਦੋ ਕੁੜੀਆਂ ਆਈਆਂ ਰੱਖੜੀ ਬੰਨ੍ਹਣ ਵਾਸਤੇ, ਅਗਲੇ ਦਿਨ ਹੀ ਡਿਫੈਕਟਡ ਹੋ ਗਈਆਂ, ਟੱਟੀਆਂ ਉਲਟੀਆਂ ਲੱਗ ਗਈਆਂ। ਕਾਰ ਟੈਕਸੀ ਕਰਾ ਕੇ, ਕਾਰ ਕਰਕੇ ਤਾਂ ਉਹਨਾਂ ਨੂੰ ਹਿਮਾਚਲ ਭੇਜਿਆ ਹੈ। ਉਹ ਅਜੇ ਵੀ ਬਿਮਾਰ ਹਨ। ਕੋਈ ਰਿਸ਼ਤੇਦਾਰ ਸਾਡੇ ਘਰੇ ਆਉਣ ਨੂੰ ਤਿਆਰ ਨਹੀਂ, ਕੋਈ ਸਾਡੀ ਗਲੀ 'ਚ ਆਉਣ ਨੂੰ ਤਿਆਰ ਨਹੀਂ, ਸਾਹ ਨਹੀਂ ਆਉਂਦਾ ਜੀ। ਅਸੀਂ ਪ੍ਰਸ਼ਾਸਨ ਨੂੰ, ਪ੍ਰੈਸ ਨੂੰ ਬੇਨਤੀ ਕਰਦੇ ਵੀ ਸਾਡਾ ਉੱਥੇ ਮੌਕੇ ਦਾ ਜਿਹੜਾ ਹਾਲ ਉਹ ਦੇਖਿਆ ਜਾਵੇ ਤਾਂ ਕਿ ਸਾਨੂੰ ਇਨਸਾਫ ਮਿਲੇ ਜਲਦੀ, ਇਹਦਾ ਗੰਦੇ ਪਾਣੀ ਦਾ ਜੋ ਸੀਵਰੇਜ ਦਾ ਪਾਣੀ ਹੈ ਉਹਦਾ ਕੋਈ ਪ੍ਰਬੰਧ ਹੋਵੇ।
ਆਪਣੇ ਵਾਰਡ ਨੰਬਰ ਦੋ ਦੇ ਵਿੱਚ ਲੰਬੇ ਸਮੇਂ ਤੋਂ, ਤਕਰੀਬਨ ਦੋ ਸਾਲਾਂ ਤੋਂ ਸੀਵਰੇਜ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਅਸੀਂ ਅਨੇਕਾਂ ਅਫਸਰਾਂ ਨੂੰ ਇਹਨਾਂ ਦੀ ਸ਼ਿਕਾਇਤਾਂ ਕੀਤੀਆਂ, ਅਨੇਕਾਂ ਵਾਰ ਕਮੇਟੀ 'ਚ ਗਏ ਹਾਂ, ਅਨੇਕਾਂ ਵਾਰ ਅਸੀਂ ਸੀ ਐਮ ਆਫਿਸ 'ਚ ਗਏ ਹਾਂ। ਅਸੀਂ ਜਾਂਦੇ ਹਾਂ, ਸੀਵਰੇਜ ਬੋਰਡ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਕਮੇਟੀ ਦਾ। ਕਮੇਟੀ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਸੀਵਰੇਜ ਬੋਰਡ ਦਾ। ਦਫ਼ਤਰ 'ਚ ਜਾਂਦੇ ਹਾਂ, ਉਹ ਸਾਨੂੰ ਦਿੰਦੇ ਨੇ ਮਿੱਠੀਆਂ ਗੋਲੀਆਂ। ਜਿੰਨਾ ਟਾਈਮ ਵਾਰਡ ਨੰਬਰ ਦੋ ਦੇ ਬੰਦਿਆਂ ਨੇ ਸੈਕਰੀਫਾਈਸ ਕੀਤਾ ਇਸ ਗੰਦੇ ਪਾਣੀ ਲਈ, ਠੀਕ ਹੈ ਨਾ, ਇਹਨਾਂ ਦਾ ਸਾਥ ਦਿੱਤਾ, ਕੋਈ ਵੀ ਬੰਦਾ ਨਹੀਂ ਦੇ ਸਕਦਾ। ਹਾਲਾਂਕਿ ਕੋਈ ਬੰਦਾ ਇੱਕ ਦੋ ਦਿਨ ਨਹੀਂ ਰਹਿ ਸਕਦਾ ਗੰਦੇ ਪਾਣੀ 'ਚ। ਸਾਨੂੰ ਇੰਨਾ ਟਾਈਮ ਤੋਂ, ਲੰਬੇ ਸਮੇਂ ਤੋਂ ਅਸੀਂ ਇਸ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਹਾਂ। ਅਸੀਂ ਇਹਨਾਂ ਨਾਲ ਹਰ ਤਰ੍ਹਾਂ ਦਾ ਕੋਆਪਰੇਟ ਕੀਤਾ, ਪਰ ਸਾਡਾ ਇਲਾਜ ਕੋਈ ਨਹੀਂ, ਹੱਲ ਕੋਈ ਨਹੀਂ। ਹੁਣ ਸਾਡੇ ਬੱਚੇ ਨੇ ਜਿਹੜੇ, ਉਹ ਬਿਮਾਰ ਹੋ ਰਹੇ ਨੇ। ਜਦੋਂ ਸਵੇਰੇ ਸਕੂਲ ਜਾਂਦੇ ਨੇ, ਉਹਨਾਂ ਦਾ ਹਾਲ ਦੇਖਣ ਵਾਲਾ ਹੁੰਦਾ। ਉਹਨਾਂ ਦੇ ਬੂਟ ਹੱਥ 'ਚ ਹੁੰਦੇ ਨੇ, ਬੱਚੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਨੇ। ਸਕੂਲ ਪਹੁੰਚਦੇ ਨੇ ਤਾਂ ਅਧਿਆਪਕ ਸਾਹਿਬਾਨ ਉਹਨਾਂ ਨੂੰ ਵੀ ਤੁਹਾਡੇ ਪੈਰਾਂ 'ਚੋਂ ਗੰਦੀ ਸਮੈਲ ਮਾਰਦੀ ਹੈ, ਉਹਨਾਂ ਨੂੰ ਸਕੂਲੋਂ ਭਜਾ ਦਿੰਦੇ ਨੇ। ਬਿਮਾਰੀ ਉਹਨਾਂ ਨੂੰ ਅਲੱਗ ਖਾ ਰਹੀ ਹੈ, ਪੜ੍ਹਾਈ ਉਹਨਾਂ ਦੀ ਅਲੱਗ ਖਰਾਬ ਹੋ ਰਹੀ ਹੈ ਤੇ ਹੱਲ ਸਾਡਾ ਫਿਰ ਵੀ ਕੋਈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਚੰਗੀ ਰਾਹਤ ਦਿੱਤੀ ਜਾਵੇ, ਸਾਡਾ ਹੱਲ ਕੱਢਿਆ ਜਾਵੇ। ਜਿੰਨਾ ਟਾਈਮ ਸਾਡਾ ਹੱਲ ਨਹੀਂ ਨਿਕਲੂਗਾ, ਅਸੀਂ ਇੱਥੇ ਹੀ ਬੈਠੇ ਰਹਾਂਗੇ, ਇੱਥੋਂ ਉੱਠਾਂਗੇ ਨਹੀਂ। ਅਸੀਂ ਆਪਣਾ ਜਿੰਨਾ ਟਾਈਮ ਕੰਮ ਨਹੀਂ ਸਟਾਰਟ ਹੋਊਗਾ, ਅਸੀਂ ਇਹੀ ਸੜਕ ਤੇ ਬੈਠਾਂਗੇ, ਅਸੀਂ ਉੱਠਣਾ ਨਹੀਂ।
ਇੱਥੇ ਸੀਵਰ ਦੀ ਪ੍ਰੋਬਲਮ ਹੈ ਏਰੀਏ ਦੇ ਵਿੱਚ, ਪਰ ਅਸੀਂ ਸੀਵਰ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਟੈਂਕਰ ਲਾਏ ਹੋਏ ਆ। ਟੈਂਕਰਾਂ ਨਾਲ ਜਿਹੜਾ ਪਾਣੀ ਨਿਕਲਦਾ ਮਤਲਬ ਗਲੀਆਂ ਚੋਂ ਚੁਕਾ ਦਿੰਦੇ ਆ ਛੇਤੀ। ਤੇ ਹੁਣ ਟੈਂਕਰ ਅਸੀਂ ਇੱਕ ਹੋਰ ਲਾਤਾ, ਦੋ ਟੈਂਕਰ ਕਰਤੇ ਵੀ ਤਾਂ ਕਿ ਜਿਹੜਾ ਪਾਣੀ ਆ ਉੱਥੇ ਗਲੀ 'ਚ ਨਾ ਨਿਕਲੇ ਤੇ ਪ੍ਰੋਬਲਮ ਦਾ ਛੇਤੀ ਹੱਲ ਕਰ ਦਿੱਤਾ ਜਾਊਗਾ।
ਸਰ, ਟੈਂਕਰ ਕੀ ਉਹ ਨਾ ਟੈਂਕਰਾਂ ਨਾਲ ਨਿਕਲ ਜਾਂਦਾ ਪਾਣੀ? ਇੰਨੇ ਇੰਨਾ ਪਾਣੀ ਇਕੱਠਾ ਹੁੰਦਾ।
ਨਹੀਂ, ਟੈਂਕਰ ਕੱਢ ਰਹੇ ਆ ਜੀ ਟੈਂਕਰਾਂ ਨਾਲ ਪਾਣੀ, ਦੋ ਟੈਂਕਰ ਲਾਏ ਹੋਏ ਨੇ, ਤਾਂ ਹੀ ਉਹਦੇ ਨਾਲ ਪਾਣੀ ਨਿਕਲ ਜਾਂਦਾ ਥੋੜ੍ਹਾ ਜਿਹਾ। ਸਵੇਰੇ ਜਦੋਂ ਸਪਲਾਈ ਛੱਡਦੇ ਆ ਤਾਂ ਕਰਕੇ ਪਾਣੀ ਆ ਜਾਂਦਾ ਗਲੀ 'ਚ।
ਪੱਕਾ ਹੱਲ?
ਇਹਦਾ ਸਥਾਈ ਹੱਲ ਕਦੋਂ ਹੋਵੇਗਾ ਜੀ?
ਇਹਦਾ ਜਲਦੀ ਕਰ ਦਾਂਗੇ ਜੀ ਸਥਾਈ ਹੱਲ।
ਸਰ, ਲੰਬੇ ਦੋ ਘੱਟੋ ਘੱਟ ਦੋ ਸਾਲ ਹੋ ਗਏ ਕਿ ਇਹ ਚੀਜ਼ ਨੂੰ ਲੋਕ ਜੂਝਦੇ ਨੇ।
ਨਹੀਂ, ਕੋਈ ਨਹੀਂ, ਇਹਦੀਆਂ ਮੋਟਰਾਂ ਅੱਗੇ ਅਸੀਂ ਮੋਟਰਾਂ ਵੀ ਸੈੱਟ ਕਰ ਰਹੇ ਹਾਂ, ਵੱਡੀ ਮੋਟਰ ਪਾ ਰਹੇ ਹਾਂ। ਕੱਲ੍ਹ ਤੋਂ ਉਹਦਾ ਕੰਮ ਸ਼ੁਰੂ ਹੋ ਜਾਊਗਾ ਤੇ ਫਿਰ ਇਹਨਾਂ ਦਾ ਪ੍ਰੋਬਲਮ ਜਲਦੀ ਹੱਲ ਹੋ ਜਾਊਗੀ ਜੀ।
ਗਊਸ਼ਾਲਾ ਕੋਲੇ ਵੀ ਸਰ ਬਹੁਤ ਪਾਣੀ ਖੜਾ ਜੀ।
ਉਹ ਉੱਥੇ ਕੋਈ ਨਾਲੀਆਂ ਦੀ ਪ੍ਰੋਬਲਮ ਆ, ਲੋਕਾਂ ਨੇ ਨਾਲੀਆਂ ਬੰਦ ਕੀਤੀਆਂ ਹੋਈਆਂ ਸ਼ਾਇਦ ਆਪਦੀਆਂ, ਕੋਈ ਮਿੱਟੀ ਪਾ ਕੇ, ਮੈਨੂੰ ਪਤਾ ਲੱਗਿਆ। ਉਹ ਜਿਵੇਂ ਹੀ ਈਓ ਸਾਹਿਬ ਆ ਰਹੇ ਆ, ਕਰਕੇ ਗੱਲ ਉਹ ਦੇਖ ਲੈਂਦੇ ਆ ਜੀ।